ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕੁਝ ਇੰਪੋਰਟੈਂਟ ਟ੍ਰਿਕਸ ਦੇ ਬਾਰੇ। ਕੁਝ ਆਇਡੈਂਟੀਟੀਜ਼ ਹੁੰਦੀਆਂ, ਜਿਵੇਂ a B whole Square ਕਾਦੇ ਇਕੁਅਲ ਹੁੰਦਾ ਹੈ, a B whole Square ਕਾਦੇ ਇਕੁਅਲ ਹੁੰਦਾ ਹੈ। ਮੋਸਟਲੀ ਬੱਚਿਆਂ ਨੂੰ ਕੀ ਹੈ, ਆਇਡੈਂਟੀਟੀ ਯਾਦ ਕਰਨ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਤਾਂ ਤੁਹਾਨੂੰ ਬਿਲਕੁਲ ਸਿੰਪਲ ਜਿਹੀ ਟ੍ਰਿਕ ਦੱਸਾਂਗੇ ਜਿਹਦੇ ਨਾਲ ਤੁਹਾਨੂੰ ਕੀ ਹੈ, ਆਇਡੈਂਟੀਟੀ ਬਿਲਕੁਲ ਸਿੰਪਲ ਲੱਗੇਗੀ। ਅੱਜ ਆਪਾਂ ਤਿੰਨ ਆਇਡੈਂਟੀਟੀਜ਼ ਦੇ ਬਾਰੇ ਪੜਾਂਗੇ। ਸੋ ਉਸ ਤੋਂ ਅਗਲੀ ਵੀਡੀਓ ਜਿਹੜੀ ਆਪਾਂ ਕੱਲ ਨੂੰ ਅਪਲੋਡ ਕਰਾਂਗੇ, ਉਹਦੇ ਵਿੱਚ ਆਪਾਂ ਅਗਲੀਆਂ ਦੋ ਆਇਡੈਂਟੀਟੀਜ਼ ਦੇ ਬਾਰੇ ਪੜਾਂਗੇ। ਸੋ ਸਟਾਰਟ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਪਹਿਲੀ ਆਇਡੈਂਟੀਟੀ ਆਪਣੇ ਕੋਲ ਫਸਟ ਆਇਡੈਂਟੀਟੀ ਹੈ a B whole Square. ਦੇਖੋ, ਇਹਦੇ ਉੱਪਰ ਬੇਸਡ ਕੁਐਸਚਨ ਬਹੁਤ ਸਾਰੇ ਬਣਦੇ ਆ, ਤੁਸੀਂ ਅੱਠ, ਨੌਂ, ਦਸ ਦੇ ਵਿੱਚ ਦੇਖੋਗੇ। ਬਾਕੀ ਆਇਡੈਂਟੀਟੀ ਹਰੇਕ ਜਗ੍ਹਾ ਤੇ ਅਪਲਾਈ ਹੁੰਦੀ ਹੈ। ਤੈਨੂੰ ਯਾਦ ਕਰਨ ਦੀ ਬਿਲਕੁਲ ਸਿੰਪਲ ਟ੍ਰਿਕ ਕੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਗਿਆਰਾਂ ਦਾ ਸਕੁਆਇਰ ਕਿੰਨਾ ਹੁੰਦਾ ਹੈ। ਜੇ ਆਪਾਂ ਗਿਆਰਾਂ ਦਾ ਸਕੁਅਰ ਕਰੀਏ, ਗਿਆਰਾਂ ਦਾ ਸਕੁਅਰ ਕਿੰਨਾ ਹੁੰਦਾ ਹੈ? ਇੱਕ ਸੌ ਇੱਕੀ ਹੁੰਦਾ। ਠੀਕ ਹੈ, ਆਪਾਂ ਪਹਿਲਾਂ ਕੀ ਕਰਾਂਗੇ? ਗਿਆਰਾਂ ਦਾ ਸਕੁਅਰ ਕਰਾਂਗੇ। ਜਦੋਂ ਆਪਾਂ ਗਿਆਰਾਂ ਦਾ ਸਕੁਅਰ ਕਰਾਂਗੇ, ਬਣਦਾ ਇੱਕ ਸੌ ਇੱਕੀ। ਤਾਂ ਤੁਸੀਂ ਬਸ ਇੱਕ ਗੱਲ ਯਾਦ ਰੱਖਣੀ ਹੈ। ਕੀ ਯਾਦ ਰੱਖੋਗੇ? ਇੱਕ, ਦੋ ਤੇ ਇੱਕ। ਪਹਿਲਾਂ ਤੁਸੀਂ ਕੀ ਯਾਦ ਰੱਖੋਗੇ? ਇੱਕ, ਦੋ, ਇੱਕ। ਤੁਸੀਂ ਆਇਡੈਂਟੀਟੀ ਬਣਾ ਰਹੇ ਹੋ a B whole Square the, hole ਦਾ ਮਤਲਬ ਪੂਰੇ ਦਾ ਸਕੁਆਇਰ। ਸੋ ਕਾਦੇ ਇਕੁਅਲ ਹੁੰਦੀ ਹੈ, ਇਹ ਆਪਾਂ ਦੇਖਦੇ ਹਾਂ। ਹੁਣ ਪਹਿਲਾਂ ਤੁਸੀਂ ਕੀ ਯਾਦ ਰੱਖਣਾ ਹੈ? ਇੱਕ, ਦੋ, ਇੱਕ ਯਾਦ ਰੱਖਣਾ ਹੈ। ਉਸ ਤੋਂ ਬਾਅਦ ਕੀ ਹੈ? ਇਹ ਆਪਣੇ ਕੋਲ ਲੈਫਟ ਹੈਂਡ ਸਾਈਡ ਹੈ, ਇਹ ਆਪਣੇ ਕੋਲ ਕੀ ਹੈ? ਰਾਈਟ ਹੈਂਡ ਸਾਈਡ ਹੈ। ਤੁਸੀਂ ਕੀ ਕਰਨਾ ਹੈ? ਲੈਫਟ ਵਾਲੇ ਨੰਬਰ ਨੂੰ ਪਹਿਲਾਂ ਦੋ ਵਾਰਾਂ ਲਿਖੋਗੇ। ਕੀ ਆ ਗਿਆ? A multiply A। ਉਸ ਤੋਂ ਬਾਅਦ ਕੀ ਲਿਖੋਗੇ? ਇੱਕ ਵਾਰਾਂ ਲਿਖੋਗੇ। ਲੈਫਟ ਵਾਲੇ ਨੰਬਰ ਨੂੰ ਪਹਿਲਾਂ ਦੋ ਵਾਰ ਲਿਖੋਗੇ, ਫਿਰ ਇੱਕ ਵਾਰ ਲਿਖੋਗੇ। ਉਸ ਤੋਂ ਬਾਅਦ ਆ ਗਿਆ ਰਾਈਟ ਵਾਲਾ ਨੰਬਰ। ਰਾਈਟ ਵਾਲੇ ਨੰਬਰ ਨੂੰ ਤੁਸੀਂ ਦੋ ਵਾਰ ਲਿਖੋਗੇ, b b। ਇੱਥੇ ਕਿੰਨੀ ਵਾਰ ਲਿਖੋਗੇ? ਇੱਕ ਵਾਰ ਲਿਖੋਗੇ। ਜੇ ਤਾਂ ਵਿਚਾਲੇ ਪਲੱਸ ਦਾ ਸਾਈਨ ਹੈ ਤਾਂ ਦੋਵਾਂ ਜਗ੍ਹਾ ਤੇ ਕੀ ਆਏਗਾ? ਪਲੱਸ ਆਏਗਾ। ਦੋਵਾਂ ਜਗ੍ਹਾ ਤੇ ਕੀ ਆਏਗਾ? ਪਲੱਸ ਆਏਗਾ। ਸੋ a a ਕਿੰਨਾ ਹੋ ਗਿਆ? A multiply a, a square ਹੋ ਗਿਆ। ਦੋ ਨੂੰ ab ਨਾਲ ਮਲਟੀਪਲਾਈ ਕੀਤਾ, ਦੋ ab ਹੋ ਗਿਆ ਤੇ ਪਲੱਸ ਦੇ ਵਿੱਚ ਕੀ ਆ ਗਿਆ? B square. ਇਹ ਆਪਣੇ ਕੋਲ ਆਇਡੈਂਟੀਟੀ ਤਿਆਰ ਹੋ ਗਈ। ਬਾਹਲੇ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ a B ਪੂਰੇ ਦਾ ਸਕੁਆਇਰ ਕਾਦੇ ਇਕੁਅਲ ਹੁੰਦਾ? ਤਾਂ ਸਿੰਪਲ ਜਿਹੀ ਗੱਲ ਹੈ, ਪਹਿਲਾਂ ਤੁਸੀਂ ਯਾਦ ਰੱਖੋਗੇ ਇੱਕ ਦੋ ਇੱਕ, ਇੱਕ ਸੌ ਇੱਕੀ। ਉਸ ਤੋਂ ਬਾਅਦ ਲੈਫਟ ਵਾਲੇ ਨੰਬਰ ਨੂੰ ਦੋ ਵਾਰ, ਇੱਕ ਵਾਰ, ਉਸ ਤੋਂ ਬਾਅਦ ਰਾਈਟ ਵਾਲੇ ਨੰਬਰ ਨੂੰ ਦੋ ਵਾਰ ਤੇ ਇੱਕ ਵਾਰ। ਇੱਕ ਸਿੰਪਲ ਜਿਹੀ ਗੱਲ ਯਾਦ ਰੱਖਿਓ, ਉਹ ਮੇਰੇ ਘਰੇ ਨਹੀਂ ਆਉਂਦਾ, ਮੈਂ ਉਹਦੇ ਘਰੇ ਨਹੀਂ ਜਾਂਦਾ। ਇਹਦਾ ਮਤਲਬ ਲੈਫਟ ਵਾਲਾ ਨੰਬਰ ਰਾਈਟ ਸਾਈਡ ਤੇ ਨਹੀਂ ਲਿਖਾਂਗੇ, ਰਾਈਟ ਵਾਲਾ ਨੰਬਰ ਲੈਫਟ ਸਾਈਡ ਤੇ ਨਹੀਂ ਲਿਖਾਂਗੇ। ਸੋ ਇਹਦੇ ਉੱਪਰ ਬੇਸਡ ਆਪਾਂ ਇੱਕ ਕੁਐਸਚਨ ਕਰਦੇ ਹਾਂ, ਫਿਰ ਤੁਹਾਨੂੰ ਕੀ ਹੈ, ਈਜ਼ੀਲੀ ਕਲੀਅਰ ਹੋ ਜਾਏਗਾ। ਜਿਵੇਂ ਕੁਐਸਚਨ ਆ ਗਿਆ, ਕੁਐਸਚਨ ਆ ਗਿਆ two a three b ਪੂਰੇ ਦਾ ਕੀ ਆ ਗਿਆ? ਸਕੁਅਰ ਆ ਗਿਆ। ਹੁਣ ਇਹਨੂੰ ਆਪਾਂ ਸੋਲਵ ਕਰਨਾ ਹੈ। ਆਪਾਂ ਨੂੰ ਆਇਡੈਂਟੀਟੀ ਧਿਆਨ ਦੇ ਵਿੱਚ ਨਹੀਂ ਹੈ ਵੀ ਕਿਹੜੀ ਆਇਡੈਂਟੀਟੀ ਧਿਆਨ ਦੇ ਵਿੱਚ ਆਇਡੈਂਟੀਟੀ ਲੱਗੇਗੀ। ਤਾਂ ਤੁਸੀਂ ਕੀ ਕਰੋਗੇ? ਪਹਿਲਾਂ ਲਿਖੋਗੇ ਇੱਕ, ਦੋ ਇੱਕ। ਪਹਿਲਾਂ ਤੁਸੀਂ ਲਿਖੋਗੇ ਇੱਕ ਦੋ ਇੱਕ। ਹੁਣ ਲੈਫਟ ਵਾਲੇ ਨੰਬਰ ਨੂੰ ਕਿੰਨੀ ਵਾਰ ਲਿਖੋਗੇ? ਲੈਫਟ ਵਾਲੇ ਨੰਬਰ ਨੂੰ ਲਿਖੋਗੇ ਦੋ ਵਾਰ। ਉਸ ਤੋਂ ਬਾਅਦ ਕਿੰਨੀ ਵਾਰ ਲਿਖੋਗੇ? ਇੱਕ ਵਾਰ ਲਿਖੋਗੇ। ਲੈਫਟ ਵਾਲੇ ਨੰਬਰ ਨੂੰ ਪਹਿਲਾਂ ਦੋ ਵਾਰ, ਫਿਰ ਇੱਕ ਵਾਰ। ਹੁਣ ਰਾਈਟ ਵਾਲੇ ਨੰਬਰ ਨੂੰ, ਰਾਈਟ ਵਾਲਾ ਨੰਬਰ ਕੀ ਹੈ? ਥ੍ਰੀ ਬੀ। ਪਹਿਲਾਂ ਲਿਖੋਗੇ ਦੋ ਵਾਰ, ਉਸ ਤੋਂ ਬਾਅਦ ਕੀ ਲਿਖੋਗੇ? ਇੱਕ ਵਾਰ ਲਿਖੋਗੇ। ਸੋ ਇੱਥੇ ਕੀ ਆ ਗਿਆ? ਪਲੱਸ। ਇੱਥੇ ਵੀ ਕੀ ਆ ਗਿਆ? ਪਲੱਸ। ਸੋ ਹੁਣ ਕੀ ਕਰਨਾ? ਸਿੰਪਲ ਜੀ ਮਲਟੀਪਲੀਕੇਸ਼ਨ ਕਰਨੀ ਹੈ। ਦੋ ਨੂੰ ਦੋ ਨਾਲ ਕੀਤਾ, ਕਿੰਨਾ ਆ ਗਿਆ? ਚਾਰ, ਨਾਲ ਬਣ ਗਿਆ a Square. ਠੀਕ ਹੈ, ਦੋ ਨੂੰ ਦੋ ਨਾਲ ਕੀਤਾ ਚਾਰ, ਚਾਰ ਤਿੰਨ ਜਾ ਕਿੰਨਾ ਹੋ ਗਿਆ? ਬਾਰਾਂ, ਨਾਲ ਕੀ ਆ ਗਿਆ? A B। ਉਸ ਤੋਂ ਬਾਅਦ ਤਿੰਨ ਨੂੰ ਤਿੰਨ ਨਾਲ ਮਲਟੀਪਲਾਈ ਕੀਤਾ, ਕੀ ਆ ਗਿਆ? ਨੌਂ ਤੇ ਨਾਲ ਆ ਗਿਆ b square. ਤਾਂ ਤੁਸੀਂ ਸਿੰਪਲ ਜੀ ਗੱਲ ਕੀ ਯਾਦ ਰੱਖਣੀ ਹੈ, ਜਦੋਂ ਵੀ ਇਹ ਫਾਰਮੂਲਾ ਬਣਾਉਣਾ ਹੈ, a b ਪੂਰੇ ਦਾ ਸਕੁਆਇਰ ਕਾਦੇ ਇਕੁਅਲ ਲਿਖੋਗੇ? ਪਹਿਲਾਂ ਲਿਖੋਗੇ ਇੱਕ ਦੋ ਇੱਕ, ਉਸ ਤੋਂ ਬਾਅਦ ਲੈਫਟ ਵਾਲੇ ਨੰਬਰ ਨੂੰ ਦੋ ਵਾਰ, ਇੱਕ ਵਾਰ, ਫਿਰ ਰਾਈਟ ਵਾਲੇ ਨੰਬਰ ਨੂੰ ਦੋ ਵਾਰ ਤੇ ਇੱਕ ਵਾਰ। ਆਪਣੇ ਕੋਲ ਆਇਡੈਂਟੀਟੀ ਤਿਆਰ ਹੋ ਗਈ। ਹੁਣ ਆਪਾਂ ਬਣਾਉਣੇ ਆ ਮਾਈਨਸ ਵਾਲੀ ਆਇਡੈਂਟੀਟੀ। ਠੀਕ ਹੈ, ਹੁਣ ਆਪਾਂ ਬਣਾਉਣੇ ਆ ਮਾਈਨਸ ਵਾਲੀ ਆਇਡੈਂਟੀਟੀ। ਮਾਈਨਸ ਵਾਲੀ ਕਿਵੇਂ ਬਣੇਗੀ? ਸੋ ਆਪਾਂ ਲਿਖਾਂਗੇ a minus b whole square. ਤਾਂ ਤੁਸੀਂ ਕੀ ਲਿਖੋਗੇ? ਤੁਸੀਂ ਲਿਖੋਗੇ ਇੱਕ ਦੋ ਇੱਕ। ਪਹਿਲਾਂ ਤੁਸੀਂ ਕੀ ਲਿਖੋਗੇ? ਇੱਕ ਦੋ ਇੱਕ। ਉਸ ਤੋਂ ਬਾਅਦ ਲਿਖੋਗੇ ਲੈਫਟ ਵਾਲੇ ਨੰਬਰ ਨੂੰ, ਇਹ ਲੈਫਟ ਵਾਲਾ ਨੰਬਰ ਹੈ, ਇਹ ਰਾਈਟ ਵਾਲਾ ਨੰਬਰ ਹੈ। ਲੈਫਟ ਵਾਲੇ ਨੰਬਰ ਨੂੰ ਦੋ ਵਾਰ, ਲੈਫਟ ਵਾਲੇ ਨੰਬਰ ਨੂੰ ਇੱਕ ਵਾਰ। ਉਸ ਤੋਂ ਬਾਅਦ ਰਾਈਟ ਵਾਲੇ ਨੰਬਰ ਨੂੰ ਦੋ ਵਾਰ, ਰਾਈਟ ਵਾਲੇ ਨੰਬਰ ਨੂੰ ਇੱਕ ਵਾਰ। ਠੀਕ ਹੈ, ਹੁਣ ਇੱਥੇ ਕੀ ਹੈ? ਮਾਈਨਸ। ਸੋ ਪਹਿਲਾਂ ਮਾਈਨਸ ਆਏਗਾ, ਫਿਰ ਕੀ ਆਏਗਾ? ਪਲੱਸ। ਵੈਸੇ ਵੀ ਯਾਦ ਰੱਖ ਸਕਦੇ ਹੋ, ਅਲਟਰਨੇਟ ਸਾਈਨ ਆਉਣਗੇ। ਅਲਟਰਨੇਟ ਦਾ ਮਤਲਬ ਕੀ ਹੋ ਗਿਆ? ਪਹਿਲਾਂ ਪਲੱਸ, ਫਿਰ ਮਾਈਨਸ, ਫਿਰ ਕੀ ਆ ਗਿਆ? ਪਲੱਸ। ਸੋ a ਨੂੰ a ਨਾਲ ਕੀਤਾ, ਕੀ ਬਣ ਗਿਆ? A Square. ਵਿਚਾਲੇ ਕੀ ਆ ਗਿਆ? To A B ਤੇ ਪਲੱਸ ਦੇ ਵਿੱਚ ਕੀ ਆ ਗਿਆ? B Square ਆ ਗਿਆ। ਠੀਕ ਹੈ, ਇਹ ਆਪਣੇ ਕੋਲ ਸੈਕਿੰਡ ਆਇਡੈਂਟੀਟੀ ਤਿਆਰ ਹੋ ਗਈ, a b ਪੂਰੇ ਦਾ ਸਕੁਆਇਰ ਆ ਗਿਆ। ਓਕੇ, ਉਸ ਤੋਂ ਬਾਅਦ ਆਪਾਂ ਥਰਡ ਆਇਡੈਂਟੀਟੀ ਤਿਆਰ ਕਰਦੇ ਹਾਂ। ਥਰਡ ਤਾਂ ਬਿਲਕੁਲ ਸਿੰਪਲ ਜੀ ਗੱਲ ਹੈ, a square minus b square, ਦੋਵਾਂ ਦੇ ਉੱਪਰ ਸਕੁਅਰ ਹੈ, ਵਿਚਾਲੇ ਮਾਈਨਸ ਹੈ। ਤਾਂ ਸਿੰਪਲ ਜਿਹਾ ਕੰਮ ਕੀ ਕਰੋਗੇ? ਪਹਿਲਾਂ ਤੁਸੀਂ ਪਾਵਰ ਨੂੰ ਹਟਾ ਦਿਓ। ਪਹਿਲਾਂ ਤੁਸੀਂ ਕੀ ਹੈ? ਪਾਵਰ ਨੂੰ ਹਟਾਤਾ। ਜਦੋਂ ਪਾਵਰ ਹਟਾਤੀ ਤਾਂ ਕੀ ਬਣ ਗਿਆ? A b ਬਣ ਗਿਆ। ਠੀਕ ਹੈ, ਵੈਸੇ ਹੀ ਆਪਾਂ ਇੱਕ ਮਿੰਟ ਦੇ ਲਈ ਦਿਮਾਗ ਦੇ ਵਿੱਚ ਪਾਵਰ ਨੂੰ ਹਟਾਵਾਂਗੇ, ਕੀ ਬਚ ਗਿਆ? A b। ਉਸ ਤੋਂ ਬਾਅਦ ਕੀ ਕਰਨਾ ਹੈ? ਦੇਖੋ, ਦੋ ਦੋ ਟੌਫੀਆਂ, A ਕੋਲ ਵੀ ਦੋ ਟੌਫੀਆਂ ਹੈ, B ਕੋਲ ਵੀ ਦੋ ਟੌਫੀਆਂ ਹੈ। ਇੱਕ ਇੱਕ ਟੌਫੀ ਕੀ ਹੈ? ਖਾ ਗਏ, ਤਾਂ ਬਾਕੀ ਕਿੰਨੀ ਬਚ ਗਈ? ਇੱਕ ਬਚ ਗਈ। ਇਹਦੇ ਕੋਲ ਵੀ ਕੀ ਹੈ? ਇੱਕ ਬਚ ਗਈ। ਜਿਹੜਾ ਇੱਥੇ ਸਾਈਨ ਹੈ, ਉਹਦਾ ਉਲਟਾ ਕਰ ਦੇਣਾ ਹੈ। ਸੋ ਕੀ ਬਣ ਗਿਆ? A B ਤੇ ਦੂਜਾ ਬਣ ਗਿਆ A B। ਕਹਾਣੀ ਕੀ ਯਾਦ ਰੱਖਣੀ ਹੈ? ਪਹਿਲਾਂ ਪਾਵਰ ਨੂੰ ਹਟਾਓ। ਜਦੋਂ ਪਾਵਰ ਨੂੰ ਹਟਾਓਗੇ ਤਾਂ ਬਾਕੀ ਕੀ ਬਚ ਗਿਆ? A B। ਉਸ ਤੋਂ ਬਾਅਦ ਦੋ ਟੋਫੀਆਂ ਇਹਦੇ ਕੋਲ ਹੈ, ਦੋ ਟੋਫੀਆਂ ਇਹਦੇ ਕੋਲ ਹੈ, ਇੱਕ ਖਾ ਗਿਆ, ਇਹ ਵੀ ਇੱਕ ਖਾ ਗਿਆ, ਬਚੀ ਕਿੰਨੀ? ਇੱਕ ਇਹਦੇ ਕੋਲ ਬਚ ਗਈ, ਇੱਕ ਇਹਦੇ ਕੋਲ ਬਚ ਗਈ। ਸੋ ਵਿਚਾਲੇ ਮਾਈਨਸ ਹੈ ਤਾਂ ਇੱਥੇ ਕੀ ਆ ਜਾਏਗਾ? ਪਲੱਸ ਆ ਜਾਏਗਾ। ਸਮਝ ਆ ਗਈ? ਸੋ ਇਹ ਸੀ ਆਪਣੇ ਕੋਲ ਆਇਡੈਂਟੀਟੀਜ਼। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਸਿਖਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ A B ਪੂਰੇ ਦੀ ਪਾਵਰ ਤਿੰਨ ਹੈ ਜਾਂ A B ਪੂਰੇ ਦੀ ਪਾਵਰ ਤਿੰਨ ਹੈ, ਇਹਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਕਿਵੇਂ ਸੋਲਵ ਕਰਾਂਗੇ, ਇਹ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। Thank you very much.